ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਵਿੱਚੋਂ ਨਸ਼ਾ 4 ਹਫ਼ਤਿਆਂ ਅੰਦਰ ਖਤਮ ਕਰਨ ਦੀ ਖਾਧੀ ਹੋਈ ਸਹੁੰ ਕੈਪਟਨ ਦੇ ਆਪਣੇ ਹੀ ਪੂਰੀ ਨਹੀਂ ਹੋਣ ਦੇ ਰਹੇ। ਬੇਸ਼ੱਕ ਕੈਪਟਨ ਦੀ ਸਹੁੰ ਝੂਠੀ ਜਿਹੀ ਲੱਗ ਰਹੀ ਹੈ, ਪਰ ਨਾਲ ਹੀ ਕਾਂਗਰਸ ਦੇ ਹੀ ਵਿਧਾਇਕ ਕੁਲਬੀਰ ਜ਼ੀਰਾ ਦਾ ਨਸ਼ੇ ਬਾਰੇ ਦਿੱਤਾ ਬਿਆਨ ਸੱਚ ਸਾਬਤ ਹੁੰਦਾ ਨਜ਼ਰ ਆ ਰਿਹਾ ਹੈ। ਇਦਾਂ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਤਰਨਤਾਰਨ ਨਜ਼ਦੀਕ ਪੈਂਦੇ ਖੇਮਕਰਨ ਦੇ ਵਿਧਾਇਕ ਦਾ ਕਰੀਬੀ ਅਤੇ ਸਾਬਕਾ ਕਾਂਗਰਸੀ ਸਰਪੰਚ ਸਾਰਜ ਸਿੰਘ ਦਾਸੂਵਾਲ ਨੂੰ ਕਰੋੜਾਂ ਰੁਪਏ ਦੀ ਹੈਰੋਇਨ ਸਣੇ ਪੁਲਿਸ ਨੇ ਕਾਬੂ ਕੀਤਾ ਹੈ। ਕਾਬੂ ਕੀਤਾ ਇਹ ਸਾਬਕਾ ਕਾਂਗਰਸੀ ਸਰਪੰਚ VIP number ਵਾਲੀ ਇੰਡੈਵਰ ਕਾਰ ਵਿੱਚ ਹੈਰੋਇਨ ਸਮਗਲਿੰਗ ਕਰ ਰਿਹਾ ਸੀ। ਕਾਬੂ ਕੀਤੇ ਕਾਂਗਰਸੀ ਤਸਕਰ ਦੀਆਂ ਤਸਵੀਰਾਂ ਵਿਧਾਇਕ ਸਾਹਿਬ ਦੇ ਨਾਲ ਵੀ ਸਾਹਮਣੇ ਆਈਆਂ ਨੇ।
ਸਾਡੇ ਪੱਟੀ ਸਦਰ ਪਰਚਾ ਦਰਜ ਹੋਇਆ, ਸਾਰਜ ਸਿੰਘ ਸਨ of Tara Singh Dasuwal ਦਾ, ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ 1 ਕਿਲੋ ਤੇ ਕੁਛ 10 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹ ਸਦਰ ਪੱਟੀ 'ਚ ਪਰਚਾ ਦਰਜ ਕੀਤਾ, ਸਦਰ ਵਾਲਿਆਂ ਨੇ ਅਰੈਸਟ ਕੀਤੀ ਹੈ। ਉਹਨੂੰ ਕੋਰਟ 'ਚ ਪੇਸ਼ ਕਰਾਂਗੇ ਅੱਜ।